ਸਾਹਿਬਜ਼ਾਦਿਆਂ ਦੀ ਕੁਰਬਾਨੀ ਨਹੀਂ ਭੁੱਲਦਾ। ਵਾਰੀ-ਵਾਰੀ ਸਿਰ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਟ ਕਰ ਰਹੀਆਂ ਸੀ। ਦੁਨੀਆ ਦੇ ਵਿੱਚ ਜੇ ਸਭ ਤੋਂ ਉੱਚਾ ਗ੍ਰੰਥ ਹੈ, 18ਵੀਂ ਸਦੀ ਦੇ ਅਖੀਰਲੇ ਸਮੇਂ 'ਚ ਜਨਮ ਲੈਣ ਵਾਲੇ ਸਾਧੂ ਵਾਸਵਾਨੀ ਜੀ, ਜਿਨ੍ਹਾਂ ਦਾ ਪ੍ਰੇਮ ਧੰਨ ਗੁਰੂ ਗ੍ਰੰਥ ਸਾਹਿਬ ਨਾਲ ਇੰਨਾ ਕੁ ਸੀ, ਜਦੋਂ ਇਹਨਾਂ ਦੇ ਕੋਲੋਂ ਇੱਕ ਸ਼ਬਦ ਪੁੱਛਿਆ ਗਿਆ ਕਿ ਤੁਹਾਡੀ ਨਿਗਾਹ ਦੇ ਵਿੱਚ, ਇਹ Sindhi ਪਰਿਵਾਰ ਵਿੱਚੋਂ ਸੀ, ਮਾਂ ਇਹਨਾਂ ਦੀ ਗੁਰਬਾਣੀ ਪੜ੍ਹਾਉਂਦੀ ਸੀ, ਆਪ ਗੁਰਬਾਣੀ ਪੜ੍ਹਦੀ ਸੀ। ਸਵਾਲ ਕੀਤਾ ਗਿਆ ਕਿ ਤੁਸੀਂ ਅੱਜ Sindhi ਸਮਾਜ ਵਿੱਚ ਉੱਚ ਕੋਟੀ ਦੇ ਸੰਤ ਹੋ, ਉੱਚਾ ਰੁਤਬਾ ਰੱਖਦੇ ਹੋ, ਤੁਹਾਡੀ ਨਜ਼ਰ ਦੇ ਵਿੱਚ ਐਸਾ ਕਿਹੜਾ ਗ੍ਰੰਥ ਹੈ ਜਿਹੜਾ ਸਭ ਤੋਂ ਮਹਾਨ ਹੈ? ਸਾਧੂ ਟੀ ਐਲ ਵਾਸਵਾਨੀ ਜੀ ਦਾ ਜਵਾਬ ਸੀ, ਮੇਰੀ ਨਜ਼ਰ ਦੇ ਵਿੱਚ ਦੁਨੀਆ ਦੇ ਵਿੱਚ ਜੇ ਸਭ ਤੋਂ ਉੱਚਾ ਗ੍ਰੰਥ ਹੈ, ਸਭ ਤੋਂ ਉੱਚਾ ਸੁੱਚਾ ਸਤਿਕਾਰਯੋਗ ਗ੍ਰੰਥ ਹੈ, ਉਹ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਨੂੰ ਮੈਂ ਵੀ ਮੰਨਦਾ। ਜਦੋਂ ਅੱਜ ਸਾਨੂੰ Pune ਸ਼ਹਿਰ ਦੇ